Punjabi ਜੀ ਕੇ ਜਨਰਲ ਨਾਲਿਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵੇਖੋ, ਤੁਹਾਡੇ ਲਈ ਅੱਜ ਦੇ ਕਿਹੜੇ ਇੰਪੋਰਟੈਂਟ ਪ੍ਰਸ਼ਨ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਭਾਰਤ ਦੇ ਇਤਿਹਾਸ ਦਾ ਸਵਰਨ ਯੁੱਗ ਕਿਹੜਾ ਹੈ? ਗੁਪਤ ਕਾਲ। ਗੁਪਤ ਕਾਲ ਭਾਰਤ ਦੇ ਇਤਿਹਾਸ ਦਾ ਸਵਰਨ ਯੁੱਗ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਵੇਖੋ ਜੀ, ਸਿੱਖ ਧਰਮ ਦੀ ਸਥਾਪਨਾ ਕਿਸ ਨੇ ਕੀਤੀ? ਸ੍ਰੀ ਗੁਰੂ ਨਾਨਕ ਦੇਵ ਜੀ ਨੇ। ਸਿੱਖ ਧਰਮ ਦੀ ਸਥਾਪਨਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਇਹਨਾਂ ਨੂੰ ਸਿੱਖ ਧਰਮ ਦੇ ਬਾਨੀ ਵੀ ਕਿਹਾ ਜਾਂਦਾ ਸੀ। ਇਹਨਾਂ ਦਾ ਜਨਮ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਪਿਤਾ ਮਹਿਤਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਵਿੱਚ ਪਾਕਿਸਤਾਨ ਨਨਕਾਣਾ ਸਾਹਿਬ ਵਿੱਚ ਹੋਇਆ। ਇਹਨਾਂ ਦੀ ਭੈਣ ਦਾ ਨਾਮ ਨਾਨਕੀ ਤੇ ਇਹਨਾਂ ਦੀ ਘਰਵਾਲੀ ਦਾ ਨਾਮ ਮਾਤਾ ਸੁਲੱਖਣੀ ਸੀ। ਇਹਨਾਂ ਨੂੰ ਸਾਂਝੇ ਲੰਗਰ ਦੀ ਪ੍ਰਥਾ ਚਲਾਈ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ। ਇਹਨਾਂ ਨੂੰ ਇਹ ਦਾ ਚੰਗੇ ਕੰਮਾਂ ਨਾਲ ਇਹਨਾਂ ਨੂੰ ਸਿੱਖ ਧਰਮ ਦਾ ਬਾਨੀ ਕਿਹਾ ਜਾਂਦਾ ਸੀ। ਤੇ ਤੀਜਾ ਪ੍ਰਸ਼ਨ ਕਿਹੜਾ ਸੀ? ਚੰਦਰਗੁਪਤ ਮੌਰੀਆ ਦਾ ਪ੍ਰਧਾਨ ਮੰਤਰੀ ਕੌਣ ਸੀ? ਕੌਟਿੱਲੇ। ਚੰਦਰਗੁਪਤ ਮੌਰੀਆ ਦਾ ਪ੍ਰਧਾਨ ਮੰਤਰੀ ਕੌਟਿੱਲੇ ਸੀ। ਤੇ ਚੌਥਾ ਪ੍ਰਸ਼ਨ ਕਿਹੜਾ ਸੀ? ਅੰਗਰੇਜ਼ਾਂ ਨੇ ਪੰਜਾਬ ਤੇ ਅਧਿਕਾਰ ਕਦੋਂ ਕੀਤਾ? 1849 ਨੂੰ। ਅੰਗਰੇਜ਼ਾਂ ਨੇ 1849 ਨੂੰ ਪੰਜਾਬ ਤੇ ਅਧਿਕਾਰ ਕੀਤਾ ਸੀ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਨਾਮਧਾਰੀ ਲਹਿਰ ਕਿਸ ਨੀਤੀ ਦੇ ਨਾਲ ਚੱਲੀ? ਅਹਿੰਸਾ ਨੀਤੀ ਨਾਲ। ਨਾਮਧਾਰੀ ਲਹਿਰ ਅਹਿੰਸਾ ਦੀ ਨੀਤੀ ਦੇ ਨਾਲ ਚੱਲੀ। ਛੇਵਾਂ ਪ੍ਰਸ਼ਨ ਕਿਹੜਾ ਸੀ? 1920 ਵਿੱਚ ਗਾਂਧੀ ਜੀ ਨੇ ਕਿਹੜਾ ਅੰਦੋਲਨ ਚਲਾਇਆ ਸੀ? 1920 ਵਿੱਚ ਗਾਂਧੀ ਜੀ ਨੇ ਕਿਹੜਾ ਅੰਦੋਲਨ ਚਲਾਇਆ ਸੀ? ਨਾ ਮਿਲਵਰਤਨ, ਨਾ ਮਿਲਵਰਤਨ। 1920 ਵਿੱਚ ਗਾਂਧੀ ਜੀ ਨੇ ਨਾ ਮਿਲਵਰਤਨ ਅੰਦੋਲਨ ਚਲਾਇਆ ਸੀ। ਤੇ ਸੱਤਵਾਂ ਪ੍ਰਸ਼ਨ ਕਿਹੜਾ ਸੀ? ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕਿਸ ਨੇ ਕੀਤੀ? ਸੁਭਾਸ਼ ਚੰਦਰ ਬੋਸ ਨੇ, ਸੁਭਾਸ਼ ਚੰਦਰ ਬੋਸ ਨੇ। ਤੇ ਜਲਿਆਂਵਾਲਾ ਬਾਗ ਵਿੱਚ ਗੋਲੀਆਂ ਚਲਾਉਣ ਦਾ ਹੁਕਮ ਕਿਸ ਨੇ ਦਿੱਤਾ ਸੀ? ਜਨਰਲ ਡਾਇਰ ਨੂੰ। ਤੋਂ ਸੱਤਵਾਂ ਤੇ ਅੱਠਵਾਂ ਪ੍ਰਸ਼ਨ ਬਾਰੇ ਦੱਸਦਾ ਸੀ। ਆਜ਼ਾਦ ਹਿੰਦ ਫੌਜ ਦੀ ਸਥਾਪਨਾ ਕਿਸ ਨੇ ਕੀਤੀ? ਨੇਤਾਜੀ ਸੁਭਾਸ਼ ਚੰਦਰ ਬੋਸ ਨੇ ਕੀਤੀ ਸੀ। ਤੇ ਜਲਿਆਂਵਾਲਾ ਬਾਗ ਤੇ ਗੋਲੀ ਚਲਾਉਣ ਦਾ ਹੁਕਮ ਕਿਸ ਨੇ ਦਿੱਤਾ ਸੀ? ਜਨਰਲ ਡਾਇਰ ਨੇ ਜਲਿਆਂਵਾਲਾ ਬਾਗ ਤੇ ਲੋਕਾਂ ਉੱਪਰ ਗੋਲੀਆਂ ਚਲਾਉਣ ਦਾ ਹੁਕਮ ਦਿੱਤਾ ਸੀ। ਤੇ 10ਵਾਂ ਪ੍ਰਸ਼ਨ ਕਿਹੜਾ ਸੀ? ਬੰਦੇ ਮਾਤਰਮ ਗੀਤ ਲਿਖਣ ਵਾਲੇ ਕੌਣ ਸੀ? ਬੰਕਿਮ ਚੰਦਰ ਚਟਰਜੀ। ਕੁਤਬ ਮੀਨਾਰ ਦੀਆਂ ਕਿੰਨੀ ਪੌੜੀਆਂ ਹੈ? ਇੱਕ ਹੋਰ ਵੇਖੋ ਜੀ, ਨੌਵਾਂ ਪ੍ਰਸ਼ਨ, ਭਾਰਤ ਛੱਡੋ ਅੰਦੋਲਨ ਕਦੋਂ ਚਲਾਇਆ ਗਿਆ ਸੀ? 1942 ਵਿੱਚ। ਤੇ ਬੰਦੇ ਮਾਤਰਮ ਗੀਤ ਲਿਖਣ ਵਾਲੇ ਕੌਣ ਸਨ? ਬੰਕਿਮ ਚੰਦਰ ਚਟਰਜੀ। ਤੇ ਕੁਤਬ ਮੀਨਾਰ ਦੀਆਂ ਕਿੰਨੀ ਪੌੜੀਆਂ ਹਨ? 378।
ਤੇ 9ਵਾਂ, 10ਵਾਂ ਤੇ 11ਵਾਂ ਪ੍ਰਸ਼ਨ ਦੱਸਦਾ ਸੀ, ਭਾਰਤ ਛੱਡੋ ਅੰਦੋਲਨ ਕਦੋਂ ਚਲਾਇਆ ਗਿਆ ਸੀ? ਭਾਰਤ ਛੱਡੋ ਅੰਦੋਲਨ 1942 ਵਿੱਚ ਚਲਾਇਆ ਗਿਆ ਸੀ। ਤੇ ਬੰਦੇ ਮਾਤਰਮ ਗੀਤ ਲਿਖਣ ਵਾਲੇ ਕੌਣ ਸੀ? ਬੰਦੇ ਮਾਤਰਮ ਗੀਤ ਬੰਕਿਮ ਚੰਦਰ ਚਟਰਜੀ ਦੁਆਰਾ ਲਿਖਿਆ ਗਿਆ ਸੀ। ਤੇ ਦਿੱਲੀ ਵਿੱਚ ਸਥਿਤ ਜਿਹੜਾ ਮਹਿਰੌਲੀ ਵਿੱਚ ਕੁਤਬ ਮੀਨਾਰ ਸੀ, ਉਹਦੇ ਵਿੱਚ ਕਿੰਨੀ ਪੌੜੀਆਂ ਹੈ? ਉਹਦੇ ਵਿੱਚ 378 ਪੌੜੀਆਂ ਹਨ। ਤੇ ਕੁਤਬ ਮੀਨਾਰ ਵਿੱਚ ਕਿੰਨੀ ਮੰਜ਼ਿਲਾਂ ਹੈ? ਕੁਤਬ ਮੀਨਾਰ ਵਿੱਚ ਪੰਜ ਮੰਜ਼ਿਲਾਂ ਹਨ। ਤੇ 12ਵੇਂ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ। ਤੇ 13ਵਾਂ ਪ੍ਰਸ਼ਨ ਕਿਹੜਾ ਸੀ? ਸ਼ਾਹਜਹਾਂ ਨੇ ਆਪਣੇ ਮਹਿਲ ਅਧਿਕਤਰ ਕਿਸ ਦੇ ਬਣਵਾਏ? ਸੰਗਮਰਮਰ ਦੇ ਬਣਵਾਏ। ਸ਼ਿਵਾਜੀ ਦਾ ਜਨਮ ਕਦੋਂ ਹੋਇਆ ਸੀ? 1627 ਈਸਵੀ ਵਿੱਚ। ਵੇਖੋ ਜੀ, 13ਵਾਂ ਤੇ 14ਵਾਂ ਪ੍ਰਸ਼ਨ, ਸ਼ਾਹਜਹਾਂ ਨੇ ਆਪਣੇ ਅਧਿਕਤਰ ਮਹਿਲ ਕਿਸ ਦੇ ਨਾਲ ਬਣਵਾਏ? ਸੰਗਮਰਮਰ ਦੇ ਨਾਲ ਬਣਵਾਏ ਸੀ। ਤੇ ਸ਼ਿਵਾਜੀ ਦਾ ਜਨਮ ਕਦੋਂ ਹੋਇਆ ਸੀ? 1627 ਵਿੱਚ। ਤੇ 15ਵਾਂ ਪ੍ਰਸ਼ਨ ਕਿਹੜਾ ਸੀ? ਜਲਿਆਂਵਾਲਾ ਬਾਗ ਦੀ ਘਟਨਾ ਕਦੋਂ ਘਟੀ? 13 ਅਪ੍ਰੈਲ 1919 ਵਿੱਚ। ਜੈਨ ਧਰਮ ਦੀ ਸਥਾਪਨਾ ਕਿਸਨੇ ਕੀਤੀ? ਮਹਾਵੀਰ ਸਵਾਮੀ ਨੇ। ਤੇ ਬੁੱਧ ਧਰਮ ਦੀ ਸਥਾਪਨਾ ਗੌਤਮ ਬੁੱਧ ਨੇ ਕੀਤੀ ਸੀ। ਤੇ ਮਹਾਨ ਕਵੀ ਕਾਲੀਦਾਸ ਕਿਸ ਵਿਸ਼ੇ ਨਾਲ ਸੰਬੰਧਿਤ ਹਨ? ਤੇ ਸੰਸਕ੍ਰਿਤ ਨਾਲ। ਤੇ 15, 16, 17, 18 ਇਹਨਾਂ ਪ੍ਰਸ਼ਨਾਂ ਬਾਰੇ ਦੱਸਦਾ ਸੀ। ਤੇ ਜਲਿਆਂਵਾਲਾ ਬਾਗ ਦੀ ਘਟਨਾ ਕਦੋਂ ਘਟੀ? 13 ਅਪ੍ਰੈਲ 1919 ਵਿੱਚ। ਤੇ ਜੈਨ ਧਰਮ ਦੀ ਸਥਾਪਨਾ ਕਿਸ ਨੂੰ ਕੀਤੀ ਸੀ? ਮਹਾਵੀਰ ਸਵਾਮੀ ਨੂੰ। ਤੇ ਬੌਧ ਧਰਮ ਦੀ ਸਥਾਪਨਾ, ਬੁੱਧ ਧਰਮ ਦੀ ਸਥਾਪਨਾ ਕਿਸਨੇ ਕੀਤੀ? ਗੌਤਮ ਬੁੱਧ ਨੇ। ਤੇ ਮਹਾਨ ਕਵੀ ਜਿਹੜੇ ਸੰਸਕ੍ਰਿਤ ਮਹਾਨ ਕਵੀ ਕਾਲੀਦਾਸ ਜੀ ਕਿਹੜੇ ਵਿਸ਼ੇ ਨਾਲ ਸੰਬੰਧਿਤ? ਮਹਾਨ ਕਵੀ ਕਾਲੀਦਾਸ ਜੀ ਸੰਸਕ੍ਰਿਤ ਵਿਸ਼ੇ ਦੇ ਨਾਲ ਸੰਬੰਧਿਤ ਹਨ। ਤੇ ਵਿਦਿਆਰਥੀਓ, ਸਾਡੀ ਅੱਜ ਦੀ Punjabi ਜੀ ਕੇ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।